ਸਤਿ ਸ਼੍ਰੀ ਅਕਾਲ ਦੋਸਤੋ, ਅ, ਅੱਜ ਬਹੁਤ ਅ, ਖਾਸ ਵਿਸ਼ੇ ਤੇ ਤੁਹਾਡੇ ਨਾਲ ਮੈਂ ਰੂਬਰੂ ਹੋਇਆ। ਗੱਲ ਬੇਸਿਕ ਪੰਜਾਬ ਦੀ ਕਰ ਰਹੇ ਹਾਂ। ਅਗਰ ਸੌਖੇ ਸ਼ਬਦਾਂ 'ਚ ਤੁਹਾਨੂੰ ਸਮਝਾਵਾਂ ਤਾਂ ਪੰਜਾਬ ਦੇ ਪਿੰਡਾਂ ਦੀ ਕਰ ਰਹੇ ਹਾਂ। ਕੀ ਪੰਜਾਬ ਦੇ ਪਿੰਡਾਂ ਦੀ ਹੋਂਦ ਨੂੰ ਖਤਰਾ ਹੈ? ਕੀ ਪੰਜਾਬ ਦੇ ਪਿੰਡਾਂ ਨੂੰ ਕੋਈ ਖਤਰਾ ਹੈ? ਵਾਕਈ ਅਸੀਂ ਤਰੱਕੀ ਦੇ ਖਿਲਾਫ ਨਹੀਂ ਆ, ਤਰੱਕੀ ਬਿਲਕੁਲ ਹੋਣੀ ਚਾਹੀਦੀ ਹੈ, ਜਮ ਜਮ ਹੋਣੀ ਚਾਹੀਦੀ ਹੈ, ਪਰ ਕੀ ਪੰਜਾਬ ਦਾ ਕਲਚਰ, ਪੰਜਾਬ ਦੇ ਪਿੰਡ, ਪੰਜਾਬ ਦਾ ਵਿਸ- ਵਿਰਸਾ ਵਿਸਰਦਾ ਨਜ਼ਰ ਆ ਰਿਹਾ? ਮੈਂ ਇਹ ਕਿਉਂ ਕਹਿ ਰਿਹਾ ਤੁਹਾਨੂੰ ਮੈਂ ਅ, ਕੁਝ ਮਿੰਟਾਂ ਦੀ ਇਸ ਵੀਡੀਓ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਅਗਰ ਅੱਜ ਤੋਂ ਵੀਹ ਸਾਲ ਪਿੱਛੇ ਚਲੇ ਜਾਈਏ ਤਾਂ ਪੰਜਾਬ ਦਾ ਉਹ ਅਮੀਰ ਵਿਰਸਾ, ਕਲਚਰ ਸੀਗਾ, ਪਰ ਹੁਣ ਤਰੱਕੀ ਦੇ ਇਸ ਵਹਿਣ ਦੇ ਵਿੱਚ ਉਹ ਵਿਰਸਾ ਤੇ ਉਹ ਪਿੰਡ ਵਹਿੰਦੇ ਜਾ ਰਹੇ ਨੇ। ਕੀ ਤੁਹਾਨੂੰ ਲੱਗਦਾ ਨਹੀਂ ਹੈਗਾ ਕਿ ਸ਼ਹਿਰਾਂ ਦੀ ਲਗਾਤਾਰ ਵੱਧ ਰਹੀ ਆਬਾਦੀ ਜਾਂ ਸ਼ਹਿਰਾਂ ਦਾ ਹੋ ਰਿਹਾ ਲਗਾਤਾਰ ਵਿਸਤਾਰ ਪਿੰਡਾਂ ਦੀ ਹੋਂਦ ਨੂੰ ਖਤਰਾ ਹੈ? ਕੀ ਸ਼ਹਿਰਾਂ ਦੀ ਹੱਦਬੰਦੀ ਨਹੀਂ ਹੋਣੀ ਚਾਹੀਦੀ? ਕਿਉਂਕਿ ਪਿੰਡ ਹੁਣ ਖਤਮ ਹੁੰਦੇ ਜਾ ਰਹੇ ਨੇ। ਪੰਜਾਬ ਦੀ ਹੋਂਦ ਉਸ ਦੀ ਜ਼ਮੀਨ ਦੇ ਨਾਲ ਹੈ ਤੇ ਜ਼ਮੀਨ ਪਿੰਡਾਂ ਦੇ ਵਿੱਚੋਂ ਲਗਾਤਾਰ ਘਟਦੀ ਜਾ ਰਹੀ ਹੈ। ਲਗਾਤਾਰ ਹੋ ਰਹੀ ਡਿਵੈਲਪਮੈਂਟ ਤੇ ਪੰਜਾਬ ਦੀ ਜ਼ਮੀਨ ਤੇ ਵੱਜ ਰਿਹਾ ਡਾਕਾ, ਇਹ ਬਹੁਤ ਚਿੰਤਾ ਦਾ ਸਬੱਬ ਹੈ, ਇਹ ਬਹੁਤ ਚਿੰਤਾ ਦਾ ਵਿਸ਼ਾ ਹੈ। ਇਹ ਤੁਹਾਨੂੰ ਦਿਖਾਉਂਦੇ ਹਾਂ ਕਿਉਂਕਿ ਪੰਜਾਬ ਦੀ ਅਗਰ ਹੋਂਦ ਦਾ ਜ਼ਿਕਰ ਕਰਿਆ ਜਾਵੇ ਤਾਂ ਪੰਜਾਬ ਦੇ ਵਿ- ਨੂੰ ਮਹਿਜ਼ ਜ਼ਮੀਨ ਤੋਂ ਇਲਾਵਾ ਪੰਜਾਬ ਦੇ ਵਿੱਚ ਆਪਣਾ ਕੁਝ ਨਹੀਂ ਹੈਗਾ। ਨਾ ਤਾਂ ਪੰਜਾਬ ਦੇ ਕੋਲ ਤੇਲ ਦੇ ਭੰਡਾਰ ਨੇ, ਨਾ ਕੋਲੇ ਦੀਆਂ ਖਾਨਾਂ ਨੇ। ਪੰਜਾਬ ਦੇ ਕੋਲ ਕੁੱਲ ਮਿਲਾ ਕੇ ਉਸ ਦੀ ਜ਼ਮੀਨ ਹੈ, ਜੋ ਕਿ ਉਹ ਵੀ ਗਾਹੇ ਵਗਾਹੇ ਤਰੀਕਿਆਂ ਦੇ ਨਾਲ ਉਸ ਤੋਂ ਖੋਹਣ ਦੇ ਤਰੀਕੇ ਲਗਾਤਾਰ ਆਏ ਦਿਨੇ ਕੱਢੇ ਜਾ ਰਹੇ ਨੇ। ਲਗਾਤਾਰ ਸ਼ਹਿਰਾਂ ਦਾ ਹੋ ਰਿਹਾ ਵਿਸਤਾਰ, ਉਹ ਪਿੰਡਾਂ ਦੀ ਹੋਂਦ ਨੂੰ ਆਪਣੇ ਆਪ ਦੇ ਵਿੱਚ ਖਤਰਾ ਹੈ। ਲਗਾਤਾਰ ਪਿੰਡਾਂ ਦੀ ਹੋਂਦ ਖਤਮ ਹੁੰਦੀ ਜਾ ਰਹੀ ਹੈ, ਸ਼ਹਿਰ ਆਪਣੇ ਆਗੋਸ਼ ਦੇ ਵਿੱਚ ਪਿੰਡਾਂ ਨੂੰ ਖਤਮ ਹੁੰਦਾ ਕਰ ਰਿਹਾ ਹੈ। ਜਦੋਂ ਜ਼ਮੀਨ ਨਹੀਂ ਹੋਊਗੀ ਤਾਂ ਆਖਰ ਇਹ ਪੰਜਾਬ, ਪੰਜਾਬੀ ਤੇ ਕਿਸਾਨ ਜਾਣਗੇ ਕਿੱਧਰ? ਨਵੇਂ ਆ ਰਹੇ ਪ੍ਰੋਜੈਕਟ ਪੰਜਾਬ ਦੇ ਪਿੰਡਾਂ ਦੀ ਹੋਂਦ ਤੇ ਸਵਾਲ ਖੜਾ ਕਰ ਰਹੇ ਨੇ। ਕਿ ਵਾਕਈ ਪੰਜਾਬੀ ਹੁਣ ਫਲੈਟਾਂ ਦੇ ਵਿੱਚ ਰਹਿਣਗੇ? ਕਿ ਪਿੰਡਾਂ ਦੇ ਵਿੱਚੋਂ ਕਿਸਾਨ ਕਿਸਾਨੀ ਖਤਮ ਹੋ ਜਾਏਗੀ? ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਉੱਭਰ ਕੇ ਸਾਹਮਣੇ ਆ ਰਹੀਆਂ ਨੇ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ, ਜਿਸ ਦੀ ਮਹੱਤਤਾ, ਜਿਸ ਦੀ ਪਛਾਣ ਉਸ ਦੀ ਖੇਤੀ ਹੈ, ਪਰ ਜੋ ਉਸ ਤੋਂ ਉਸ ਦੀ ਖੇਤੀ ਤੇ ਡਾਕਾ ਵੱਜੇਗਾ ਤਾਂ ਫਿਰ ਕਿਸਾਨ ਤੇ ਕਿਸਾਨੀ ਜਾਏਗੀ ਕਿੱਧਰ? ਲੋੜ ਹੈ ਪਿੱਛੇ ਮੁੜਨ ਦੀ, ਲੋੜ ਹੈ ਆਪਣੇ ਵਿਰਸੇ ਨੂੰ ਸੰਭਾਲਣ ਦੀ, ਲੋੜ ਹੈ ਸ਼ਹਿਰਾਂ ਦੀ ਹੱਦਬੰਦੀ ਕਰਨ ਦੀ, ਲੋੜ ਹੈ ਪੰਜਾਬ ਦੇ ਪਿੰਡਾਂ ਨੂੰ ਸੰਭਾਲਣ ਦੀ, ਕਿਉਂਕਿ ਜਿਸ ਤਰ੍ਹਾਂ ਦੀਆਂ ਤਸਵੀਰਾਂ ਤੇ ਹਾਲਾਤ ਸਾਹਮਣੇ ਆ ਰਹੇ ਨੇ, ਪੰਜਾਬ ਦੇ ਪਿੰਡਾਂ ਦੀ ਹੋਂਦ ਨੂੰ ਖਤਰਾ ਹੈ। ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਪਿੰਡ ਹੌਲੀ-ਹੌਲੀ ਸਮਾਉਂਦੇ ਜਾ ਰਹੇ ਨੇ।
ਅਸੀਂ ਅਮੀਰ ਤਾਂ ਹੋ ਰਹੇ ਹਾਂ, ਪਰ ਆਪਣੀ ਮਾਂ ਤੋਂ ਟੁੱਟਦੇ ਜਾ ਰਹੇ ਹਾਂ। ਕਿੱਥੇ ਹੈ ਸਾਡੀ ਵਾਹੀ ਵਾਲੀ ਜ਼ਮੀਨ? ਕਿੱਥੇ ਹੈ ਉਹ ਪੰਜਾਬ ਦੀ ਕਿਸਾਨੀ? ਹੱਥ ਐਵੇਂ ਦੇ ਖਾਲੀ ਦੇ ਖਾਲੀ ਨਜ਼ਰ ਆਉਣਗੇ, ਕਿਉਂਕਿ ਸਮਾਂ ਬਹੁਤ ਤੇਜ਼ੀ ਨਾਲ ਅੱਗੇ ਵੱਧ ਰਿਹਾ। ਲੋੜ ਹੈ ਥੋੜ੍ਹਾ ਪਿੱਛੇ ਮੁੜ ਕੇ ਵੇਖਣ ਦੀ, ਲੋੜ ਹੈ ਪੰਜਾਬ ਦੀ ਜ਼ਮੀਨ ਨੂੰ ਬਚਾਉਣ ਦੀ, ਲੋੜ ਹੈ ਪੰਜਾਬ ਦੇ ਵਿਰਸੇ ਨੂੰ ਬਚਾਉਣ ਦੀ। ਅਗਰ ਤੁਹਾਨੂੰ ਸਮਝਾਇਆ ਜਾਵੇ ਤਾਂ ਇਹ ਬਹੁਤ ਵਾਜਬ ਗੱਲ ਹੋਊਗੀ। ਇਸ ਸਮੇਂ ਦੀਆਂ ਹਕੂਮਤਾਂ ਨੂੰ ਸੋਚ ਲੈਣਾ ਚਾਹੀਦਾ ਕਿ ਸ਼ਹਿਰਾਂ ਦੀ ਹੱਦਬੰਦੀ ਹੋਣੀ ਚਾਹੀਦੀ ਹੈ, ਕਿਉਂਕਿ ਜਿਸ ਤੇਜ਼ੀ ਦੇ ਨਾਲ ਸ਼ਹਿਰ ਵੱਧਦੇ ਜਾ ਰਹੇ ਨੇ, ਪਿੰਡ ਉਹ ਆਪਣੀ ਆਗੋਸ਼ 'ਚ ਸਮਾਉਂਦੇ ਜਾ ਰਹੇ ਨੇ। ਇੱਕ ਇਤਿਹਾਸ ਦਾ ਹਿੱਸਾ ਬਣ ਕੇ ਉਹ ਪਿੰਡ ਰਹਿ ਜਾਣਗੇ ਕਿ ਇਹ ਫਲਾਣਾ ਪਿੰਡ ਹੁੰਦਾ ਸੀ। ਇਹ ਬਹੁਤ ਚਿੰਤਤ ਚਿੰਤਾਜਨਕ ਗੱਲ ਹੈ, ਇਹ ਬਹੁਤ ਸੋਚਣ ਵਿਚਾਰਨ ਦੀ ਗੱਲ ਹੈ ਕਿ ਆਖਰ ਅਸੀਂ ਜਾ ਕਿੱਧਰ ਰਹੇ ਹਾਂ, ਆਖਰ ਅਸੀਂ ਵੱਧ ਕਿੱਧਰ ਰਹੇ ਹਾਂ। ਸੋ ਲੋੜ ਹੈ ਸ਼ਹਿਰਾਂ ਦੀ ਹੱਦਬੰਦੀ ਕਰਨ ਦੀ, ਤਾਂ ਕਿ ਪਿੰਡਾਂ ਨੂੰ ਬਚਾਇਆ ਜਾ ਸਕੇ, ਪੰਜਾਬ ਨੂੰ ਬਚਾਇਆ ਜਾ ਸਕੇ, ਪੰਜਾਬੀਅਤ ਨੂੰ ਬਚਾਇਆ ਜਾ ਸਕੇ ਤੇ ਪੰਜਾਬ ਦੀ ਜ਼ਮੀਨ ਨੂੰ ਬਚਾਇਆ ਜਾ ਸਕੇ। ਧੰਨਵਾਦ।